PB Today channel ਦੇਖ ਰਹੇ ਹੋ। ਬੀਤੀ ਰਾਤ ਜ਼ਿਲ੍ਹਾ ਰੋਪੜ ਦੇ ਕਸਬਾ ਨੂਰਪੁਰਬੇਦੀ ਤੋਂ ਚਾਰ ਪੰਜ ਲੁਟੇਰਿਆਂ ਨੇ ਇੱਕ ਮੋਬਾਈਲਾਂ ਦੀ ਦੁਕਾਨ ਕਰਦੇ ਦੁਕਾਨਦਾਰ ਤੋਂ ਉਸ ਦਾ ਲਾਇਸੈਂਸੀ ਰਿਵਾਲਵਰ ਤੇ ਸਾਢੇ ਉੱਨੀ ਹਜ਼ਾਰ ਰੁਪਏ ਦੀ ਲੁੱਟ ਕੀਤੀ ਸੀ, ਜਿਸ ਉਪਰੰਤ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਲੁਟੇਰਿਆਂ ਨੂੰ ਚੌਵੀ ਘੰਟੇ ਦੇ ਅੰਦਰ ਹੀ ਕਾਬੂ ਕਰਕੇ ਸਲਾਹੁਣਯੋਗ ਕੰਮ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਰੋਪੜ ਗੁਲਨੀਤ ਸਿੰਘ ਖੁਰਾਣਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਾਬੂ ਕੀਤੇ ਗਏ ਤਿੰਨੋਂ ਲੁਟੇਰੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬਾ ਰਾਹੋਂ ਨਾਲ ਸੰਬੰਧਿਤ ਹਨ, ਜਿਨ੍ਹਾਂ ਕੋਲੋਂ ਲੁੱਟ ਲਈ ਵਰਤੀ ਗਈ ਕਾਰ, ਦਾਤਰ ਅਤੇ ਖੋਹਿਆ ਹੋਇਆ ਰਿਵਾਲਵਰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਇਹਨਾਂ ਖਿਲਾਫ ਪਹਿਲਾਂ ਵੀ ਲੁੱਟ ਖੋਹ ਅਤੇ ਕਤਲ ਦੇ ਕਈ ਮਾਮਲੇ ਦਰਜ ਹਨ। ਉਹਨਾਂ ਦੱਸਿਆ ਕਿ ਇਹਨਾਂ ਲੁਟੇਰਿਆਂ ਤੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਆਓ ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਦਲਜੀਤ ਚਨੌਲੀ ਵੱਲੋਂ ਭੇਜੀ ਗਈ ਇਸ ਮਾਮਲੇ ਦੀ ਪੂਰੀ ਰਿਪੋਰਟ।
ਇਹ ਕਿਆ ਕਿਆ ਨਾਮ ਹੈ ਇਹਨਾਂ ਦੇ? ਮੈਂ ਕਿਹਾ ਦੱਸਿਓ ਜਰਾ, ਇਹਨਾਂ ਦੇ ਨਾਮ ਦੱਸ ਦਿਓ ਤਿੰਨਾਂ ਦੇ ਬਸ। ਹਾਂਜੀ, ਕਿਆ ਕਿਆ ਨਾਮ ਹੈ?
ਨਿਹੰਗਾਂ ਦੇ ਬਾਣੇ ਚ ਅਨੰਦਪੁਰ ਸਾਹਿਬ ਵੀ ਤੁਸੀਂ ਸੀ ਗਲੀਆਂ 'ਚ?
ਜਸਕਰਨ ਸਿੰਘ ਇੱਕ ਜਸਕਰਨ ਸਿੰਘ, ਇੱਕ ਜਸਕਰਨ ਸਿੰਘ ਹੈ।
ਇੱਕ ਇਹ ਵਾਰਦਾਤ ਕਿਉਂ ਕੀਤੀ ਤੁਸੀਂ?
ਬਾਣੇ 'ਚ ਜਾ ਕੇ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ?
ਬਾਣਿਆਂ ਨੂੰ ਬਦਨਾਮ ਕਰ ਰਹੇ ਹੋ ਤੁਸੀਂ, ਸਿੱਖੀ ਨੂੰ ਬਦਨਾਮ ਕਰ ਰਹੇ ਹੋ।
ਕੋਈ ਰੰਜਿਸ਼ ਸੀ ਇਹ ਨਾਲ?
ਚਲੋ ਚਲੋ ਚਲੋ।
ਛੱਬੀ ਤਰੀਕ ਦੀ ਰਾਤ ਨੂੰ ਇੱਕ ਵਾਰਦਾਤ ਜਿਹੜੀ ਹੈਗੀ ਹੈ ਨੂਰਪੁਰ ਬੇਦੀ ਇਲਾਕੇ ਵਿੱਚ ਹੋਈ ਸੀਗੀ, ਜਿਹਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਦੁਕਾਨਦਾਰ ਨੂੰ ਆ ਕਰਕੇ ਜਿਹੜਾ ਹੈਗਾ ਉਹ ਵੈਪ- ਅ, ਆਪਣੇ ਜਦੋਂ ਹੱਥ 'ਚ ਦਾਤਰ ਲਏ ਹੋਏ ਸੀਗੇ, ਉਹਦੇ ਬੇਸ ਤੇ ਲੁੱਟ ਖੋਹ ਕੀਤੀ ਸੀਗੀ ਔਰ ਜਿਹੜਾ ਦੁਕਾਨਦਾਰ ਦੇ ਕੋਲ ਵੈਪਨ ਸੀਗਾ ਪੁਆਇੰਟ ਟੂ ਟੂ ਬੋਰ ਰਿਵਾਲਵਰ, ਉਹ ਵੀ ਉਹਦੇ ਕੋਲੋਂ ਸਨੈਚ ਕਰਕੇ ਲੈ ਗਏ ਸੀਗੇ ਔਰ ਕਰੀਬ ਸਾਢੇ ਉੱਨੀ ਹਜ਼ਾਰ ਰੁਪਏ ਉਹਦੇ ਕੋਲ ਸੀਗੇ, ਉਹ ਵੀ ਇਹ ਸਨੈਚ ਕਰਕੇ ਲੈ ਗਏ ਸੀ। ਤੇ ਇਸ ਸਿਲਸਿਲੇ 'ਚ ਸਾਡੀ ਸੀਆਈਏ ਦੀ ਟੀਮ, ਥਾਣਾ ਨੂਰਪੁਰ ਬੇਦੀ ਦੀ ਟੀਮ ਨੇ ਲਗਾਤਾਰ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਹੈਗੀ ਹੈ। ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਥਰੂ ਜਿਹੜਾ ਹੈਗਾ ਆਪਾਂ ਇਹ ਸਾਰੇ ਬੰਦੇ ਜਿਹੜੇ ਹੈਗੇ ਨੇ ਇਹਨਾਂ ਦੀ ਪਛਾਣ ਵੀ ਕਰ ਲਈ ਹੈਗੀ ਹੈ ਔਰ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਵੀ ਕਰ ਲਏ ਹੈਗੇ ਨੇ। ਅਹ ਜਿਹੜਾ ਮੇਨ ਬੰਦਾ ਹੈਗਾ ਉਹਦਾ ਨਾਮ ਹੈਗਾ ਜਸਦੀਪ ਸਿੰਘ ਉਰਫ ਬੱਬੂ ਬਾਜਵਾ। ਇਹ ਇਹ ਬੰਦਾ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, ਰਾਹੋਂ ਦਾ। ਔਰ ਇਸ ਤੋਂ ਇਲਾਵਾ ਇੱਕ ਜਸਕਿਰਨ ਸਿੰਘ ਤੇ ਜਸਕਰਨ ਸਿੰਘ, ਇਹ ਦੋ ਬੰਦੇ ਗ੍ਰਿਫਤਾਰ ਹੋਏ ਨੇ। ਦੋ ਦੀ ਗ੍ਰਿਫਤਾਰੀ ਲੁਧਿਆਣੇ ਤੋਂ ਹੋਈ ਹੈ ਤੇ ਇੱਕ ਬੰਦੇ ਦੀ ਗ੍ਰਿਫਤਾਰੀ ਜਿਹੜੀ ਹੈਗੀ ਉਹ ਅਨੰਦਪੁਰ ਸਾਹਿਬ ਤੋਂ ਹੋਈ ਹੈ। ਦੋ ਬੰਦੇ ਜਿਹੜੇ ਗ੍ਰਿਫਤਾਰ ਕਰਨੇ ਰਹਿੰਦੇ ਉਹ ਸੁਖਵੀਰ ਸਿੰਘ ਤੇ ਅਮਰੀਕ ਸਿੰਘ ਹੈਗੇ, ਇਹ ਵੀ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ। ਇਹ ਜਿਹੜਾ ਅ, ਬੱਬੂ ਬਾਜਵਾ ਹੈਗਾ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ ਹੈ ਔਰ ਇਹ ਕਾਫੀ ਵਾਰਦਾਤਾਂ ਇਹਨੇ ਪਹਿਲਾਂ ਵੀ ਕੀਤੀਆਂ ਹੈਗੀਆਂ ਨੇ। ਮਰਡਰ ਦੇ, ਰੋਬਰੀ ਦੇ ਦੇ ਕੇਸ ਪਹਿਲਾਂ ਵੀ ਦਰਜ ਹੈਗੇ ਨੇ। ਇੱਕ ਕੇਸ ਵਿੱਚ ਇਹ ਬਰੀ ਹੋਇਆ ਹੈ ਤੇ ਦੂਜੇ ਕੇਸ ਵਿੱਚ ਇਹ ਬੇਲ ਤੇ ਚੱਲ ਰਿਹਾ ਸੀਗਾ। ਕੁਝ ਸਮਾਂ ਪਹਿਲਾਂ ਹੀ ਇਹ ਬੇਲ ਤੇ ਬਾਹਰ ਆਇਆ ਸੀਗਾ। ਇੱਥੇ ਆ ਕਰਕੇ ਜਦੋਂ ਅ, ਹੋਲਾ ਮਹੱਲਾ ਅਟੈਂਡ ਕਰਨ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ, ਉਦੋਂ ਇਹਨਾਂ ਨੇ ਸਾਜ਼ਿਸ਼ ਬਣਾਈ ਕਿ ਆਪਾਂ ਜਾਂਦੇ ਹੋਏ ਕੋਈ ਵਾਰਦਾਤ ਨੂੰ ਅੰਜਾਮ ਦਈਏ। ਇਹਨਾਂ ਦੇ ਕੋਲ ਦਾਤਰ ਸੀਗੇ ਔਰ ਉਹ ਦਾਤਰਾਂ ਦਾ ਇਸਤੇਮਾਲ ਕਰਕੇ ਇਹ ਜਿਹੜੀ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀਗੀ।
ਪਕੜਿਆ ਕਿਸ ਤਰ੍ਹਾਂ ਗਿਆ ਸਾਰੇ ਫਿਰ?
ਦੇਖੋ ਜੀ, ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈਗੀ ਹੈ, ਮੈਂ ਉਹਦੇ ਬਾਰੇ ਜ਼ਿਆਦਾ ਤੁਹਾਨੂੰ ਰਿਵੀਲ ਨਹੀਂ ਕਰ ਸਕਦਾ। ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਔਰ ਨਾਲ ਦੇ ਨਾਲ ਜਿਹੜੇ ਸਾਡੇ ਸੋਰਸਸ ਹੁੰਦੇ ਹੈਗੇ ਨੇ, ਉਹਨਾਂ ਦੇ ਥਰੂ ਆਪਾਂ ਇਹਨਾਂ ਦਾ ਜਿਹੜਾ ਹੈਗਾ ਪਛਾਣ ਕੀਤੀ ਔਰ ਫਿਰ ਜਿਹੜਾ ਹੈਗਾ ਇਹਨਾਂ ਨੂੰ ਲੁਧਿਆਣੇ ਤੋਂ ਦੋ ਬੰਦੇ ਜਿਹੜੇ ਬੱਬੂ ਬਾਜਵਾ ਔਰ ਜਸਕਿਰਨ, ਔਰ ਜਿਹੜਾ ਜਸਕਰਨ ਹੈਗਾ ਉਹਨੂੰ ਇੱਥੋਂ ਅਨੰਦਪੁਰ ਸਾਹਿਬ ਤੋਂ ਗ੍ਰਿਫਤਾਰ ਕੀਤਾ ਹੈਗਾ।
ਤਾਂ ਬਾਕੀਆਂ ਦਾ ਵੀ ਕੋਈ ਬੈਕਗ੍ਰਾਉਂਡ ਕ੍ਰਿਮੀਨਲ?
ਅ, ਇੱਕ ਬੰਦੇ ਦਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਜਿਹੜੇ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਹੈਗੇ, ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਬਾਕੀ ਦੇ ਜੋ ਦੋ ਰਹਿੰਦੇ ਹੈਗੇ ਨੇ, ਉਹ ਜਦੋਂ ਗ੍ਰਿਫਤਾਰ ਹੋਣਗੇ ਉਸ ਤੋਂ ਬਾਅਦ ਉਹਨਾਂ ਦਾ ਕਲੀਅਰ ਹੋਊਗਾ। ਇੱਥੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਦਾਤਰ ਅ, ਇਸਤੇਮਾਲ ਕੀਤੇ ਸੀਗੇ ਵੈਪਨ ਆਫ ਆਫੈਂਸ, ਉਹ ਵੀ ਅ, ਬਰਾਮਦ ਹੋ ਗਏ। ਜਿਹੜਾ ਵਿਕਟਮ ਦਾ ਪੈਸਾ ਤੇ ਜਿਹੜਾ ਰਿਵਾਲਵਰ ਖੋਇਆ ਗਿਆ ਸੀਗਾ, ਉਹ ਵੀ ਬਰਾਮਦ ਹੋ ਗਿਆ ਹੈ ਤੇ ਇਸ ਤੋਂ ਇਲਾਵਾ ਜਿਹੜੀ ਵਾਰਦਾਤ 'ਚ ਇਹਨਾਂ ਨੇ ਕਾਰ ਇਸਤੇਮਾਲ ਕੀਤੀ ਸੀ, ਆਲਟੋ ਕਾਰ, ਉਹ ਵੀ ਬਰਾਮਦ ਹੋ ਗਈ ਹੈ।
ਜਿਹੜੇ ਸਰ ਇਹਨਾਂ ਨੇ ਵਾਰਦਾਤ ਕੀਤੀ ਹੈ, ਕੀ ਇਹਨਾਂ ਨੇ ਪਹਿਲੇ ਰੇਕੀ ਕੀਤੀ ਸੀ ਜਾਂ ਫਿਰ ਅਚਾਨਕ ਇਹਨਾਂ ਨੇ ਵਾਰਦਾਤ ਕੀਤੀ?
ਦੇਖੋ ਜੀ, ਇਹ ਤਫਤੀਸ਼ ਦਾ ਵਿਸ਼ਾ ਹੈਗਾ। ਹੁਣ ਇਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਆਪਾਂ ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਲੈ ਗਏ ਆ। ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਂਡ ਮਿਲਦਾ ਹੈਗਾ ਤੇ ਆਪਾਂ ਇਹਨਾਂ ਦੀ ਪੁੱਛਗਿੱਛ ਜਿਹੜੀ ਹੈਗੀ ਹੈ ਹੋਰ ਕਰਾਂਗੇ, ਕਿਉਂਕਿ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਤੇ ਇਹਨਾਂ ਨੇ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੋਣਾ ਹੈ। ਹੋ ਸਕਦਾ ਹੈ ਇੱਥੇ ਇਹਨਾਂ ਨੇ ਅਨੰਦਪੁਰ ਸਾਹਿਬ ਹੁੱਲੇ ਮਹੱਲੇ ਤੇ ਵੀ ਕੁਝ ਸਨੈਚਿੰਗ ਜਾਂ ਚੋਰੀ ਕੀਤੀਆਂ ਹੋਣ, ਉਹ ਵੀ ਆਪਾਂ ਜਿਹੜੀ ਹੈਗੀ ਵਰਕਆਊਟ ਕਰਾਂਗੇ।
ਇੱਕ।